ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਦਾ ਮੂੰਹ ਗੁਰੂ ਦੀ ਗੋਲਕ ਸੰਸਥਾ ਅਜਨੋਹਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਅਤੇ ਲੈਬੋਰਟਰੀ ਪਿੰਡ ਨਰੂੜ ਦੇ ਸਹਿਯੋਗ ਨਾਲ ਪੰਜ ਬੂਟੇ ਮੋਟਰ ਤੇ ਮੁਹਿੰਮ ਤਹਿਤ ਬਾਈਵਾਂ ਬੂਟਿਆਂ ਲੰਗਰ ਲਗਾਇਆ ਜਾਣਾ ਹੈ ਤੇ ਉਹਦੀ ਤਿਆਰੀ ਪੂਰੀ ਹੋ ਚੁੱਕੀ ਹੈ ਜੀ। ਬੂਟੇ ਲੱਦ ਲਏ ਗਏ ਨੇ। ਗਰੀਬ ਦਾ ਮੂੰਹ ਗੁਰੂ ਦੀ ਗੋਲਕ ਸੰਸਥਾ ਅਜਨੋਹਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਦੇ ਸਹਿਯੋਗ ਨਾਲ ਬਾਈਵਾਂ ਬੂਟਿਆਂ ਲੰਗਰ ਵਾਸਤੇ ਬੂਟੇ ਟਰਾਲੀ ਲੱਦੇ ਜਾ ਰਹੇ ਨੇ ਜੀ। ਅੱਜ ਇਸ ਸਾਲ ਦਾ ਸਾਡਾ ਲਾਸਟ ਲੰਗਰ ਵਾ ਜੀ, ਫੇਰ ਫਰਵਰੀ ਮਾਰਚ ਵਿੱਚ ਲਾ। ਗਰਮੀ ਅੱਜ ਕਾਫੀ ਆ, ਕੱਲ੍ਹ ਹੀ ਭਾਦੋਂ ਦਾ ਮਹੀਨਾ ਸ਼ੁਰੂ ਹੋਇਆ ਹੈ ਤੇ ਕਹਾਵਤ ਵੀ ਸੁਣੀ ਆ, ਭਾਦੋ ਦਾ ਮਾਰਿਆ ਜੱਟ ਸਾਧ ਹੋ ਗਿਆ ਸੀ। ਕੋ ਭਾਦੋ ਦੀ ਗਰਮੀ ਬਹੁਤ ਪੈਂਦੀ ਆ ਤੇ ਬੱਦਲ ਹੋਏ ਹੋ ਆ ਤੇ ਤਿੰਨ ਵਜੇ ਪਿੰਡ ਜਨੋਹੇ ਚਾਲੇ ਪਾਣੇ ਆ। ਨਿੰਮ ਦੇ ਬੂਟੇ ਲੱਦੇ ਜਾ ਰਹੇ ਆ। ਬਾਰਾਂ ਤੋਂ ਪੰਦਰਾਂ ਪ੍ਰਕਾਰ ਦੇ ਬੂਟੇ, ਸਜਾਵਟੀ, ਫਲਦਾਰ, ਛਾਂ ਵਾਲੇ, ਦਵਾਈਆਂ ਵਾਲੇ ਬੂਟੇ ਟਰਾਲੀ ਵਿੱਚ ਲੱਦ ਲਏ ਗਏ ਨੇ ਜੀ। ਟਰਾਲੀ ਸੇਵਾ ਸਰਗਵਾਸੀ ਸਤਵਿੰਦਰ ਸਿੰਘ ਸਵਿੰਦਰੇ ਭਾਜੀ ਦੇ ਪਰਿਵਾਰ ਵੱਲੋਂ ਕੀਤੀ ਗਈ ਆ। ਧੰਨਵਾਦ ਕਰਦੇ ਆ ਜੀ ਉਹਨਾਂ ਦਾ। ਅੱਜ ਟਰੈਕਟਰੀ ਸੇਵਾ ਪੰਚ ਸਤਨਾਮ ਸਿੰਘ ਵੱਲੋਂ ਕੀਤੀ ਗਈ ਹੈ ਜੀ। ਉਹਨਾਂ ਦਾ ਵੀ ਦਿਲ ਦੀ ਗਹਿਰਾਈ ਧੰਨਵਾਦ ਕਰਦੇ ਆ ਜੀ। ਤੇ ਜੰਗਲਾਤ ਮਹਿਕਮੇ ਦੇ ਰੇਂਜ ਅਫਸਰ ਜਸਪਾਲ ਸਿੰਘ ਜੀ, ਬਲਾਕ ਅਫਸਰ ਅਮਰਜੀਤ ਸਿੰਘ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਉਹ ਵੀ ਸਾਨੂੰ ਲਗਾਤਾਰ ਬੂਟਿਆਂ ਲਈ ਹਰ ਸਾਲ ਸਹਿਯੋਗ ਕਰਦੇ ਨੇ ਜੀ। ਸਾਡੇ ਘਰ ਦੇ ਨਾਲ ਸਾਡੇ ਟੱਬਰ ਦਾ ਹੀ ਥਾਂ ਹੈ ਜੀ ਇਹ, ਸਰਗਵਾਸੀ ਸ਼ਮਸ਼ੇਰ ਸਿੰਘ ਦਾ ਜੀ ਪਰਿਵਾਰ ਦਾ। ਤੇ ਅਸੀਂ ਇੱਥੇ ਬੂਟੇ ਵਗੈਰਾ ਤਿਆਰ ਕਰ ਕੀਤੇ ਕਰਦੇ ਹਾਂ ਆਪਾਂ। ਤੇ ਟਰਾਲੀ 'ਚ ਬੂ- ਬੂਟੇ ਰੱਖ ਲਏ ਗਏ ਨੇ ਜੀ। ਤੇ ਢਾਈ ਤਿੰਨ ਸੌ ਬੂਟਾ ਡਿਸਪੈਂਸਰੀ ਪਿਆ ਨਰੂੜ, ਉਹ ਵੀ ਜਾ ਕੇ ਲੱਦਣਾ ਜੀ। ਸਜਾਵਟੀ ਬੂਟੇ ਲੱਦੇ ਜਾ ਰਹੇ ਜੀ। ਦੇਖੋ ਸਜਾਵਟੀ ਬੂਟੇ ਇਹ ਇਹਨਾਂ ਇਹਨਾਂ ਰੱਖ ਦੇਣਾ।
ਇਹਦੇ ਨਾਲ ਲੱਗਾ ਪੰਜਾਬ ਦੀ। ਇੱਥੇ ਦੋ ਗਲੀ ਕੀ ਲਾ ਦਈਏ ਲਾ ਕੇ ਪੱਟ ਕੇ ਉਹ ਮਾਰਨੇ।
ਆ ਯਾਰ, ਬੂਟੇ ਵਧੀਆ ਲੱਗਦੇ ਨਾ ਜਿਹੜੀ ਗੱਡੀ ਦੇ।
ਸ਼ਿਮਲਾ ਮਿਰਚ ਦੇ ਆਏ ਭਾਜੀ, ਸਜਾਵਟੀ ਨਹੀਂ ਇਹ।
ਸਜਾਵਟੀ ਬੂਟੇ ਸਾਰੇ ਇਹ ਬਾਹਰ ਜਾ ਕੇ ਆਏ ਯਾਰ ਯਾਰ ਦੇਖੇ ਤੇ ਬੱਦਲ ਪੈ।
ਮੈਂ ਕਿਹਾ ਕੋਈ ਸੀ ਕਿੱਥੇ ਕੋਈ ਸੀ।
ਅੰਕਲ ਜੀ ਬੂਟੇ ਤਰਾਜ ਕਰਦੇ ਦਫ਼ਤਰ।
ਆਹ ਕਿਹੜੇ ਆਹ ਹੀ ਆ?
ਉਹੀ ਕੈਮਰਾ ਘੁਮਾਈ ਜਾਂਦਾ ਵਾ।
ਇਹੀ ਆ। ਬੋਲੋ ਬੋਲੋ, ਇਹੀ ਬੂਟੇ ਆ ਸਾਰੇ ਐਵੇਂ?
ਇੱਕ ਵਾਰ ਫਿਰ ਤੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ, ਸੰਸਥਾ ਦੇ ਮੈਂਬਰਾਂ ਦਾ, ਬਾਕੀ ਸਾਰੀਆਂ ਸੰਗਤਾਂ ਜੋ ਤਨ ਮਨ ਧਨ ਨਾਲ ਸੰਸਥਾ ਨੂੰ ਸਹਿਯੋਗ ਕਰ ਰਹੀਆਂ ਨੇ ਜੀ। ਟਰੈਕਟਰ ਵਾਲੇ ਵੀਰਾਂ ਦਾ, ਟਰਾਲੀ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੰਗਲਾਤ ਮਹਿਕਮੇ ਦਾ ਧੰਨਵਾਦ, ਰੇਂਜ ਅਫਸਰ ਜਸਪਾਲ ਸਿੰਘ ਜੀ, ਬਲਾਕ ਅਫਸਰ ਅਮਰਜੀਤ ਸਿੰਘ ਜੀ, ਜੋ ਹਰ ਸਾਲ ਸਾਨੂੰ ਬੂਟਿਆਂ ਦਾ ਸਹਿਯੋਗ ਕਰਦੇ ਨੇ।